ਸਤਿ ਸ੍ਰੀ ਅਕਾਲ, ਰਾਮ ਰਾਮ ਜੀ। ਮੈਂ ਤੁਹਾਡੀ ਮੋਨਿਕਾ ਧਵਨ ਤੁਹਾਡੇ ਚੈਨਲ ਦੇ ਨਾਲ ਜੁੜ ਚੁੱਕੀ ਹੋਈ ਹਾਂ, ਤੁਹਾਡਾ ਆਪਣਾ ਚੈਨਲ ਜਿਸ ਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਬਹੁਤ ਸਪੋਰਟ ਦੇ ਰਹੇ ਹੋ, ਔਰ ਮੈਂ thanks ਗੁਜ਼ਾਰ ਔਰ ਧੰਨਵਾਦ ਹਾਂ ਤੁਹਾਡੀ ਕਿ ਤੁਸੀਂ ਮੇਰੇ ਚੈਨਲ ਨੂੰ ਟਾਈਮ ਨਿਕਾਲ ਕੇ ਚੈੱਕ ਕਰਦੇ ਹੋ ਔਰ ਹਰ ਇੱਕ ਵੀਡੀਓ ਦੇ ਲਈ ਕਮੈਂਟ ਔਰ ਮੈਸੇਜ ਦਿੰਦੇ ਹੋ। ਅੱਜ ਨਾ ਇੱਕ ਸਟੋਰੀ ਹੈ ਲਾਈਫ ਦੀ। ਕਿਸੇ ਨੂੰ ਲੱਗਦਾ ਹੈ ਕਿ ਇਹ ਕਹਾਣੀ ਹੈ ਜਾਂ ਮਤਲਬ ਥੋੜਾ ਉਹ ਹੈ ਬਿਨਾਂ ਗੱਲ ਤੋਂ ਬੋਲਣ ਵਾਲੀ, ਪਰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਇਹ ਲਾਈਫ ਦੀ ਸੱਚੀ ਕਹਾਣੀ ਜਿਹੜੀ ਮੈਂ ਤੁਹਾਡੇ ਅੱਗੇ ਪੇਸ਼ ਕਰ ਰਹੀ ਹਾਂ। ਤੁਹਾਨੂੰ ਪਤਾ ਹੈ, ਮੇਰੀ ਤਰ੍ਹਾਂ ਨਾ ਇੱਕ ਨਾ ਸਿੰਪਲ ਜਿਹੀ ਇੱਕ ਲੜਕੀ ਹੁੰਦੀ ਸੀ। ਮੈਂ ਤਾਂ ਚਲੋ ਲੇਡੀਜ਼ ਹੋ ਗਈ ਹਾਂ, ਹਨਾ? ਉਹ ਇੱਕ ਸਿੰਪਲ ਲੜਕੀ ਸੀ, ਅਨਮੈਰਿਡ, ਤੇ ਉਹਨੂੰ ਨਾ ਬਹੁਤ ਹੀ ਜ਼ਿਆਦਾ ਆਪਣੀ ਲਾਈਫ ਵਿੱਚ ਇੱਕ ਸ਼ੌਂਕ ਸੀ ਕਿ ਮੈਂ ਨਾ ਸਿੰਗਿੰਗ ਕਰਾਂ ਔਰ ਦੁਨੀਆ ਦੇ ਅੱਗੇ ਬਹੁਤ ਸਾਰੀ ਸਟਾਰਸ ਬਣ ਜਾਵਾਂ, ਐਨੀ ਸਟਾਰਸ ਬਣ ਜਾਵਾਂ ਕਿ ਮੇਰਾ ਖੁਦ ਦਾ ਆਪਣਾ ਇੱਕ ਮਤਲਬ ਬਜਟ ਹੋਵੇ, ਆਪਣਾ ਇੱਕ ਬੈਲੈਂਸ ਬੈਂਕ ਹੋਵੇ, ਮੈਂ ਆਪਣੇ ਸ਼ੌਂਕ ਅਰਮਾਨ ਜਿਹੜੇ ਆਪਣੇ ਮੰਮਾ ਪਾਪਾ ਤੇ ਡਿਪੈਂਡ ਹੋ ਕੇ ਨਾ ਕਰਾਂ, ਖੁਦ ਤੇ ਡਿਪੈਂਡ ਹੋ ਕੇ ਕਰਾਂ। ਤੇ ਉਹਨੂੰ ਲੜਕੀ ਨੂੰ ਨਾ ਇਸ ਚੀਜ਼ ਦਾ ਹਮੇਸ਼ਾ ਸ਼ੌਂਕ ਰਹਿੰਦਾ ਸੀ। ਤੇ ਘਰ ਦਾ ਕੁਝ ਮਾਹੌਲ ਚਾਲ ਕੁਝ ਇਸ ਤਰ੍ਹਾਂ ਦਾ ਸੀ ਕਿ ਮਤਲਬ ਟੈਬ ਵਗੈਰਾ ਜਾਂ ਅੱਜ ਕੱਲ੍ਹ ਸਮਝ ਲਓ ਮੋਬਾਈਲ ਵਗੈਰਾ ਜਾਂ ਨੈਟ, ਕੁਝ ਚੀਜ਼ਾਂ ਜਿਹੜੀਆਂ ਵਾ ਸਾਡੀਆਂ ਫੋਨਾਂ ਰਾਹੀਂ ਗਾਂਹ ਤੋਂ ਗਾਂਹ, ਗਾਂਹ ਤੋਂ ਗਾਂਹ ਭੇਜਣ ਲਈ ਉਹਦੇ ਕੋਲ ਉਸ ਚੀਜ਼ ਦਾ ਕੋਈ ਜੁਗਾੜ ਨਹੀਂ ਸੀਗਾ। ਤੇ ਉਹਨੇ ਬਹੁਤ ਆਪਣਾ ਮਤਲਬ ਹੌਲੀ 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 ਕਰਕੇ, ਜਿਸ ਤਰ੍ਹਾਂ ਵੀ ਸਮਝ ਲਓ, ਕੁਝ ਪੈਸੇ ਬੁਗਨੀ ਰਾਹੀਂ ਜੋੜੇ, ਕੋਈ ਭੈਣ ਭਰਾ ਆਏ ਉਹਦੇ ਰਾਹੀਂ ਜੋੜੇ, ਜਾਂ ਫਿਰ ਕੁਝ ਆਪਣੀ ਕੁਝ ਮਿਹਨਤ ਜਾਂ ਇਧਰੋਂ ਉਧਰੋਂ ਪਕੜ ਕੇ ਉਹਨੇ ਨਾ ਇੱਕ ਸਿੰਪਲ ਜਿਹਾ ਟੈਬ ਖਰੀਦਿਆ। ਟੈਬ ਖਰੀਦਿਆ ਤੇ ਉਸ ਟੈਬ ਦੇ ਵਿੱਚ ਨਾ ਉਹਨੇ ਆਪਣੀ ਇੱਕ ਨਾਰਮਲ ਜਿਹੀ ਜੀਮੇਲ ਬਣਾਈ, ਮੈਸੇਜ ਬਣਾਇਆ ਆਪਣਾ, ਕਿ ਮਤਲਬ ਕੰਟੈਕਟ, ਜਿੱਦਾਂ ਦੇਖੋ ਮੇਰਾ ਖੁਦ ਦਾ ਆਪਣਾ ਕੰਟੈਕਟ ਹੈ YouTube Monika Dhawan Official, ਜਿਹੜਾ ਤੁਸੀਂ ਸਭ ਜਾਣਦੇ ਹੋ ਮੇਰੇ ਚੈਨਲ ਨੂੰ। ਤੇ ਤੁਸੀਂ ਇਹ ਵੀ ਜਾਣਦੇ ਹੋ ਕਿ ਮੇਰਾ Facebook ਵੀ ਫੀਡ ਚੱਲਦਾ ਪਿਆ ਹੈ, ਜਿਹਦੇ ਵਿੱਚ ਮੇਰਾ ਸਿੰਪਲ ਮੋਨਿਕਾ ਧਵਨ ਦੇ ਨਾਮ ਤੇ ਹੀ ਹੈ। ਤੇ ਇਸ ਤਰ੍ਹਾਂ ਉਹਨੇ ਮੇਰੀ ਤਰ੍ਹਾਂ ਇੱਕ ਨਾਰਮਲ ਜਿਹਾ ਚੈਨਲ ਚਲੋ ਰੈਡੀ ਕੀਤਾ ਆਪਣਾ। ਤੇ ਤੁਹਾਨੂੰ ਪਤਾ ਉਹਨੇ ਨਾ ਸਿੰਗਿੰਗ ਸੌਂਗਸ ਫਸਟ ਵਾਰ ਉਹਨੇ ਜਦੋਂ ਬੋਲਿਆ ਤੇ ਉਹਨੂੰ ਉਸ ਚੀਜ਼ ਦਾ ਬਿਲਕੁਲ ਵੀ ਹੈਗਾ ਨਹੀਂ ਸੀ ਕਿ ਮਤਲਬ ਮੈਨੂੰ ਲੋਕ ਪਸੰਦ ਕਰਨਗੇ ਕਿ ਨਹੀਂ ਕਰਨਗੇ। ਉਹਦੇ ਦਿਮਾਗ 'ਚ ਇਸ ਤਰ੍ਹਾਂ ਦੀ ਚੀਜ਼ਾਂ, ਉਹ ਨਾ ਮਤਲਬ ਮਿੰਟ ਮਿੰਟ ਬਾਅਦ ਨਾ ਜਦੋਂ ਆਪਣਾ ਉਹਨੇ ਸਿੰਗਿੰਗ ਬੋਲ ਲਿੱਤਾ, ਆਪਣਾ ਨੈਟ ਦੇ ਉੱਤੇ ਪਾ ਲਿੱਤਾ, ਆਪਣਾ ਸਾਰਾ ਕੁਝ ਟੈਲੈਂਟ ਵਗੈਰਾ ਲਿਖ ਲਿੱਤਾ ਕਿ ਮਤਲਬ ਮੈਂ ਕੌਣ ਹੈ, ਕੌਣ ਨਹੀਂ ਹੈ, ਕਿੱਥੋਂ ਦੀ ਹਾਂ। ਤੇ ਉਸ ਤੋਂ ਬਾਅਦ ਉਹਨੇ ਮਿੰਟ ਮਿੰਟ ਬਾਅਦ ਜਦੋਂ ਉਹਨੂੰ ਮਤਲਬ ਰੀਫਰੈਸ਼ ਕਰਕੇ ਉਹਦੇ ਉੱਪਰ ਡਾਲ ਦਿੱਤਾ ਨੈਟ ਤੇ, ਤੇ ਚੈੱਕ ਕਰਦੀ ਜਾਵੇ। ਚੈੱਕ ਦੇ ਵਿੱਚ ਇੱਕ ਦਿਨ ਵਿਊ ਉਹਦਾ ਕੋਈ ਨਹੀਂ ਆਇਆ, ਦੂਸਰੇ ਦਿਨ ਉਹਦਾ ਵਿਊ ਕੋਈ ਨਹੀਂ ਆਇਆ, ਤੀਸਰੇ ਦਿਨ ਉਹਨੇ ਕਿਹਾ ਇਹ ਬਹੁਤ ਸਟੂਪਿਡ ਹਰਕਤ ਹੈ, ਮੈਂ ਕਿਉਂ ਬਣਾਇਆ, ਮੈਨੂੰ ਨਹੀਂ ਸੀ ਬਣਾਉਣਾ ਚਾਹੀਦਾ, ਮੈਨੂੰ ਨਹੀਂ ਪਤਾ ਮੈਨੂੰ ਪਬਲਿਕ ਪਿਆਰ ਕਰਦੀ ਹੈ ਕਿ ਨਹੀਂ ਕਰਦੀ, ਮੈਨੂੰ ਨਹੀਂ ਪਤਾ ਮੈਂ ਕਿਸ ਕੰਟਰੈਕਟ ਤੇ ਆਣ ਕੇ ਬੈਠੀ ਹਾਂ, ਉਹ ਪਤਾ ਨਹੀਂ ਮੇਰੇ ਲਈ ਸਕਸੈਸਫੁਲ ਹੋਵੇ ਕਿ ਨਾ ਹੋਵੇ ਸਕਸੈਸਫੁਲ। ਤੇ ਬਾਅਦ ਵਿੱਚ ਤੁਸੀਂ ਮੰਨੋਗੇ, ਤੀਸਰੇ ਦਿਨ ਜਦੋਂ ਆਪਣਾ ਦੁਬਾਰਾ ਤੋਂ ਇੱਕ ਨੈਟ ਸ਼ੋਅ ਕਰਦੀ ਹੈ, ਦੋ ਦਿਨ ਵਿਚਾਰੀ ਥੱਕੀ ਹਾਰੀ, ਤੀਸਰੇ ਦਿਨ ਜਦੋਂ ਸ਼ੋਅ ਕਰਦੀ ਹੈ, ਤੁਸੀਂ ਮੰਨੋਗੇ, ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਉਹਦੇ ਇੱਕ ਲੱਖ ਤੇ ਕੁਛ ਵਿਊ ਆਏ ਉਹਦੀ ਸਿਰਫ ਲਈ ਇੱਕ ਸਿੰਗਿੰਗ ਦੇ ਉੱਤੇ। ਤੇ ਹਲਕੇ ਹਲਕੇ ਲੋਕ ਉਹਨਾਂ ਨੂੰ ਮੈਸੇਜ ਕਰਨੇ ਸ਼ੁਰੂ ਹੋਏ ਤੁਹਾਡੀ ਸਿੰਗਿੰਗ ਨੂੰ ਲੈ ਕੇ, ਤੁਹਾਡੀ ਆਵਾਜ਼ ਨੂੰ ਲੈ ਕੇ, ਤੁਸੀਂ ਕਿੱਥੋਂ ਹੋ, ਕਿੱਥੋਂ ਨਹੀਂ ਹੋ। ਤੇ ਉਹ ਨਾ ਆਪਣੇ ਘਰਦਿਆਂ ਤੋਂ ਥੋੜਾ ਜਿਹਾ ਨਾ ਇਸ ਚੀਜ਼ ਨੂੰ ਚੋਰੀ ਕਰਦੀ ਹੁੰਦੀ ਸੀ, ਕਿਉਂਕਿ ਉਹਦੇ ਜਿਹੜੇ ਫਾਦਰ ਸੀ ਨਾ, ਉਹ ਉਹਨਾਂ ਨੂੰ ਇਹ ਚੀਜ਼ਾਂ ਪਸੰਦ ਨਹੀਂ ਸੀਗੀਆਂ। ਉਹਨਾਂ ਨੂੰ ਸਿਰਫ ਹੈਗਾ ਸੀ ਆਪਣਾ ਖਾਓ ਪੀਓ, ਪੜ੍ਹਾਈ ਕਰੋ, ਇਹ ਚੀਜ਼ਾਂ ਵੱਲ ਨਹੀਂ ਹੈ ਨਾ। ਪਰ ਉਹਦੇ ਅੰਦਰ ਇੱਕ ਇਸ ਤਰ੍ਹਾਂ ਦਾ ਟੈਲੈਂਟ ਸੀ, ਇਸ ਤਰ੍ਹਾਂ ਦਾ ਹੁਨਰ ਸੀ, ਉਹਨੇ ਹੁਨਰ ਨੂੰ ਕੱਢਿਆ, ਉਹਨੇ ਆਪਣੇ ਟੈਲੈਂਟ ਨੂੰ ਕੱਢਿਆ। ਮੰਮਾ ਉਹਦੇ ਜਿਹੜੇ ਸੀ ਨਾ, ਉਹਦੀ ਬਹੁਤ ਸਪੋਰਟ ਦੇ ਵਿੱਚ ਸੀ। ਉਹਦੀ ਮਦਰ, ਮਾਂ ਉਹਦੀ ਬਹੁਤ ਸਪੋਰਟ ਉਹਦਾ ਕਰਦੀ ਹੁੰਦੀ ਸੀ। ਤੇ ਉਹਦੀ ਮਾਂ ਨੇ ਮਤਲਬ ਕੁਝ ਗਹਿਣਾ ਗੁਣਾ ਆਪਣਾ ਵੇਚ ਕੇ ਤੇ ਬੱਚੀ ਨੂੰ ਟੈਬ ਵੀ ਜਿਹੜਾ ਖਰੀਦ ਕੇ ਦਿੱਤਾ ਸੀ। ਕੁਝ ਪੈਸੇ ਉਹਨੇ ਆਪਣੇ ਕੈਲਕੂਲੇਟ ਕੀਤੇ ਹੋਏ ਸੀ। ਤੇ ਜਦੋਂ ਉਹਦੇ ਫਾਦਰ ਨੂੰ ਪਤਾ ਲੱਗਦਾ ਨਾ ਕਿ ਮਤਲਬ ਇਦਾਂ ਇਦਾਂ ਮਤਲਬ ਇਹ ਮੇਰੀ ਬੇਟੀ ਦਾ ਕੰਟਰੈਕਟ ਆ ਰਿਹਾ ਹੈ, ਜਾਂ ਕਿਸੇ ਦੀ ਨਿਊਜ਼ 'ਚ ਉਹਨੇ ਦੇਖ ਲਿੱਤਾ ਜਾਂ ਕਿਸੇ ਦੀ ਖਬਰ 'ਚ ਦੇਖ ਲਿੱਤਾ, ਜਦੋਂ ਉਹਨੇ ਦੇਖਿਆ ਕਿ ਕਿੰਨੇ ਲੋਕ ਜਿਹੜੇ ਉਹਦੇ ਨਾਲ ਜੁੜ ਚੁੱਕੇ ਹੋਏ ਆ, ਕਿੰਨੇ ਲੋਕ ਮਤਲਬ ਹੋ ਗਏ ਆ, ਤੇ ਉਹਦਾ ਨਾ ਘਰ ਵਿੱਚ ਉਹਦੇ ਫਾਦਰ ਦਾ ਬੜਾ ਦਾਬਾ ਹੁੰਦਾ ਸੀ। ਦਾਬਾ ਮਤਲਬ ਜਿਹਨੂੰ ਕਹਿੰਦੇ ਆ ਕਿ ਡਰ ਹੋਣਾ, ਖੌਫ ਹੋਣਾ। ਉਹਦੀ ਵਾਈਫ ਨੂੰ ਵੀ ਬਹੁਤ ਸੀ, ਉਹਦੀ ਬੱਚੀ ਨੂੰ ਵੀ ਬਹੁਤ ਸੀ। ਤੇ ਜਦੋਂ ਪਤਾ ਲੱਗਦਾ ਹੈ ਨਾ, ਤੇ ਉਦੋਂ ਬਾਅਦ ਕੀ ਕਰਦੇ, ਉਹਦੇ ਫਾਦਰ ਉਹਨੂੰ ਨਾ ਕਹਿੰਦੇ ਕਿ ਜਿਹੜਾ ਤੂੰ ਟੈਬ ਲਿੱਤਾ ਹੈ ਨਾ, ਉਹ ਵੀ ਉਹਦੇ ਫਾਦਰ ਕੋਲੋਂ ਚੋਰੀ ਲਿੱਤਾ ਸੀ ਉਹਨੇ। ਉਸ ਲਈ ਚੋਰੀ ਲਿੱਤਾ ਸੀ, ਉਹਦੀ ਮਦਰ ਨੇ ਬਹਾਨਾ ਲਾ ਦਿੱਤਾ ਕਿ ਉਹਦੇ ਮਾਮੇ ਨੇ ਉਹਨੂੰ ਦਿੱਤਾ ਵਾ, ਕਿਉਂਕਿ ਉਹਦਾ ਮਾਮੇ ਕੋਲੋਂ ਆਲਰੇਡੀ ਇੱਕ ਤੋਂ ਦੋ ਪਏ ਹੋਏ ਸੀ ਤੇ ਮਾਮਾ ਨੇ ਕਿਹਾ ਚਲੋ ਮੈਂ ਆਪਣੀ ਭਾਂਜੀ ਨੂੰ ਦੇ ਦਿੰਦਾ, ਤੇ ਇਸ ਲਈ ਉਹਨਾਂ ਨੇ ਉਹਨੂੰ ਦੇ ਦਿੱਤਾ, ਹਨਾ। ਤੇ ਬਾਅਦ ਵਿੱਚ ਜਦੋਂ ਉਹਦੇ ਫਾਦਰ ਨੂੰ ਪਤਾ ਲੱਗਦਾ ਹੈ ਕਿ ਬਾਅਦ ਵਿੱਚ ਉਹਨਾਂ ਨੇ ਕੀ ਕੀਤਾ, ਸਾਰਾ ਉਹਦਾ ਟੈਬਲੇਟ ਜਿਹੜਾ ਨਾ ਤੋੜ ਦਿੰਦੇ ਆ, ਮਤਲਬ ਉੱਤੋਂ ਲੈ ਕੇ ਥੱਲੇ ਤੱਕ ਸੁੱਟਿਆ ਤੇ ਉਹਦਾ ਵਿਚਾਰੇ ਦਾ ਚੂਰ ਚੂਰ ਖਿਲੌਣਾ ਹੋ ਜਾਂਦਾ। ਉਹਦੇ ਜਿੰਨੇ ਸ਼ੌਂਕ, ਅਰਮਾਨ, ਮਤਲਬ ਦੁਨੀਆ ਦੇ ਸਟਾਰ ਬਣਨ ਦੇ, ਉਹ ਸਾਰੇ ਰੱਦ ਤੇ ਮਿੱਟੀ ਹੋ ਜਾਂਦੇ ਆ। ਤੇ ਫਿਰ ਉਹ ਮਤਲਬ ਆਪਣੀ ਹਿੰਮਤ ਨਹੀਂ ਹਾਰਦੀ, ਆਪਣੇ ਆਪ ਦਾ ਹੁਨਰ ਨਹੀਂ ਹਾਰਦੀ। ਕਿਸੇ ਤਰ੍ਹਾਂ ਕਰਕੇ ਉਹ ਇੱਕ ਸ਼ਾਪ, ਸਿੰਪਲ ਜਿਹੀ ਸ਼ਾਪ ਤੇ ਜਾਂਦੀ ਆ। ਸ਼ਾਪ ਤੇ ਜਾ ਕੇ ਆਪਣਾ ਨੈਟ ਦੇਖਦੀ ਆ, ਆਪਣਾ ਉਹ ਵੇਖਦੀ ਕਿ ਮੇਰੇ ਵਿਊ ਕੀ ਹੈ, ਮੇਰੇ ਕਮੈਂਟਸ ਕੀ ਹੈ, ਇੱਕ ਮੈਸੇਜ ਕੀ। ਉਹਦੇ ਵਿੱਚ ਨਾ ਇੱਕ ਛੋਟਾ ਜਿਹਾ ਇੱਕ ਮੈਸੇਜ ਬੜਾ ਹੀ ਪਿਆਰਾ ਲਿਖਿਆ ਹੁੰਦਾ ਉਹਨੇ ਕਿ ਤੁਸੀਂ ਆਓ ਮੇਰੇ ਕੋਲ, ਮੈਂ ਤੁਹਾਨੂੰ ਲਾਈਫ ਦਾ ਇੱਕ ਸਟਾਰਸ ਬਣਾ ਦੇਵਾਂਗਾ, ਬਹੁਤ ਵੱਡਾ ਤੁਹਾਨੂੰ ਸੁਪਰ ਸਟਾਰਸ ਬਣਾ ਦੇਵਾਂਗਾ। ਕਹਿੰਦੇ ਨੇ ਰਾਤੋਂ ਦਿਨ ਨਹੀਂ ਚੜ੍ਹਦਾ, ਕਿਸਮਤ ਇਨਸਾਨ ਦੀ ਬਦਲਣ ਲੱਗਿਆ ਟਾਈਮ ਨਹੀਂ ਲੱਗਦਾ। ਤੇ ਦੇਖੋ ਫਿਰ ਉਹ ਮੈਸੇਜ ਦੇਗੀ, ਕਮੈਂਟਸ ਦੇਦੀ, ਉਹਦੇ ਵਿੱਚ ਉਹ ਨੀਚੇ ਲਿਖਦੀ ਹੈ ਕਿ ਮੇਰੇ ਕੋਲ ਮਤਲਬ ਇੰਨੇ ਪੈਸੇ ਨਹੀਂ ਹੈ ਕਿ ਮੈਂ ਮਤਲਬ ਫਲਾਈਟ ਲੈ ਕੇ ਮਤਲਬ ਆਊਟ ਆਫ ਸਟੇਸ਼ਨ ਜਾ ਸਕਾਂ। ਤੇ ਉਹ ਕਹਿੰਦੇ ਕਿ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਤੁਹਾਨੂੰ ਫਲਾਈਟ ਦੇ ਪੈਸੇ ਵੀ ਦਵਾਂਗਾ, ਪਰ ਤੁਹਾਨੂੰ ਮੇਰੇ ਕੋਲ ਆਉਣਾ ਹੀ ਪਏਗਾ। ਤੇ ਚਲੋ ਜਿਸ ਤਰ੍ਹਾਂ ਮਰਜ਼ੀ ਕਰਕੇ ਫਰੈਂਡ ਸਰਕਲ ਦੇ ਵਿੱਚ ਉਹ ਘੁੰਮ ਘੁਮਾ ਕੇ ਤੇ ਫਲਾਈਟਸ ਦਾ ਇੰਤਜ਼ਾਮ ਕਰਕੇ ਚਲੀ ਜਾਂਦੀ ਹੈ। ਤੇ ਮਤਲਬ ਜਦੋਂ ਅਵਾਰਡ ਮਿਲਦਾ ਹੈ ਨਾ ਆਲ ਵਰਲਡ ਦੇ ਵਿੱਚ, ਜਦੋਂ ਉਹਨੂੰ ਅਵਾਰਡ ਮਿਲਦਾ ਤੇ ਉਹਦੇ ਫਾਦਰ ਹੈਰਾਨ ਪਰੇਸ਼ਾਨ ਹੋ ਜਾਂਦੇ ਕਿ ਮੇਰੀ ਬੱਚੀ ਟੀਵੀ ਦੇ ਵਿੱਚ ਕਿੱਦਾਂ ਆ ਗਈ, ਟੀਵੀ ਵਿੱਚ ਕਿਸ ਤਰ੍ਹਾਂ ਆ ਗਈ। ਉਹ ਚੀਜ਼ ਨੂੰ ਨਾ ਥੋੜਾ ਅਟਰੈਕਟ ਕਰਦੇ ਨੇ। ਮਾਤਾ ਪਿਤਾ ਖੁਸ਼ ਹੁੰਦੇ ਆ ਕਿ ਸਾਡਾ ਬੱਚਾ ਇਨਾਮ ਜਿੱਤ ਕੇ ਲਿਆਇਆ ਵਾ, ਮਾਤਾ ਪਿਤਾ ਖੁਸ਼ ਹੁੰਦੇ ਆ ਸਾਡਾ ਬੱਚਾ ਇੱਕ ਨਾਮ ਬਣਾ ਰਿਹਾ। ਤੇ ਉਹ ਉਸ ਚੀਜ਼ ਨੂੰ ਦੇਖ ਕੇ ਨਾ ਤੇ ਥੋੜਾ ਜਿਹਾ ਗੁੱਸੇ ਵਿੱਚ ਆ ਗਏ, ਹੈਵੀ ਹੋ ਗਏ ਬਹੁਤ ਜ਼ਿਆਦਾ ਉਹਦੇ ਉੱਤੇ, ਬਹੁਤ ਜ਼ਿਆਦਾ ਉਹਨਾਂ ਨੂੰ ਕ੍ਰੋਧ ਆ ਗਿਆ।
ਕਿ ਮਤਲਬ ਬਾਅਦ ਵਿੱਚ ਕੀ ਕਰਦੇ ਨੇ ਉਹ, ਮਤਲਬ ਉਹਨੂੰ ਆਣ ਕੇ ਜਿੱਦਾਂ ਮਤਲਬ ਕਹਿੰਦੇ ਨਾ ਕਿ ਫਿਰ ਉਹੀ ਬ- ਹੁੰਦਾ ਜਿਹੜਾ ਮਾਤਾ ਪਿਤਾ ਦਾ ਗੁੱਸਾ ਦਿਖਾਣਾ, ਕਰਨਾ ਕਰਨਾ। ਮਾਤਾ ਉਹਦੀ ਅੱਗੇ ਆ ਜਾਂਦੀ ਹੈ ਤੇ ਉਹ ਕਹਿੰਦੀ ਹੈ ਕਿ ਹੁਣ ਮੇਰੀ ਬੱਚੀ ਦਾ ਔਰ ਮੇਰਾ ਲਾਈਫ ਦਾ ਸਿਸਟਮ ਹੈ। ਅੱਜ ਤੱਕ ਅਸੀਂ ਤੁਹਾਨੂੰ ਜਰਦੇ ਰਹੇ ਹਾਂ, ਬਰਦਾਸ਼ਤ ਕਰਦੇ ਰਹੇ ਹਾਂ, ਤੁਹਾਡੇ ਹਰ ਇੱਕ ਕਹਿਣੇ ਤੇ ਅਸੀਂ ਰਹੇ ਹਾਂ, ਪਰ ਹੁਣ ਅਸੀਂ ਤੁਹਾਡੇ ਕਹਿਣੇ ਤੇ ਨਹੀਂ ਰਹਿਣਾ। ਤੇ ਉਹ ਜਿਹੜੀ ਇੱਕ ਮਤਲਬ ਪਿਤਾ ਹੁੰਦਾ ਨਾ ਆਪਣੇ, ਉਹ ਇੱਕ ਜਿਹੜੀ ਮਦਰ ਹੈ ਉਹ ਆਪਣੇ ਪਿਤਾ ਨੂੰ ਇੱਕ ਸਾਈਡ ਤੇ ਕਰਕੇ ਨਾ ਆਪਣੀ ਬੇਟੀ ਦੀ ਪੂਰੀ ਸਪੋਰਟ ਕਰਦੀ ਹੈ, ਪੂਰੀ ਸਾਈਡ ਰਹਿੰਦੀ ਹੈ, ਰਾਈਟਿਸ਼ ਲੈਂਦੀ ਹੈ। ਤੇ ਫਿਰ ਦੇਖੋ ਅੱਜ ਉਹ ਲੜਕੀ ਨੇ ਪਤਾ ਹੀ ਨਹੀਂ ਲੱਗਦਾ ਕਿ ਉਹ ਸੁਪਰਸਟਾਰਸ ਕਿਵੇਂ ਬਣ ਜਾਂਦੀ ਹੈ। ਇਹ ਜੋ ਮੈਂ ਸਟੋਰੀ ਤੁਹਾਨੂੰ ਸੁਣਾਈ ਹੈ, ਇਹ ਇੱਕ ਸੁਪਰਸਟਾਰਸ ਫਿਲਮ ਦੀ ਸਟੋਰੀ ਹੈ। ਕਦੀ ਤੁਹਾਡੇ ਕੋਲ ਟਾਈਮ ਲੱਗੇ ਤੇ ਤੁਸੀਂ ਉਸ ਸੁਪਰਸਟਾਰਸ ਫਿਲਮ ਦੇਖਣਾ, ਤੁਹਾਨੂੰ ਖੁਦ ਪਤਾ ਲੱਗੇਗਾ ਕਿ ਉਹ ਫਿਲਮ ਦੇ ਵਿੱਚ ਕਿੰਨਾ ਮਤਲਬ ਮੋਟੀਵੇਸ਼ਨਸ ਮਿਲਿਆ। ਮੈਂ ਹੀ ਆ, ਅੱਜ ਮੇਰਾ ਇੱਕ YouTube channel ਹੈ। ਮੈਂ ਤੁਹਾਨੂੰ ਅੱਗੇ ਵੀ ਦੱਸ ਚੁੱਕੀ, ਜੋ ਮੈਂ YouTube channel ਬਣਾਇਆ ਸੀ ਨਾ, ਮੈਨੂੰ ਕੋਈ ਆਸ ਨਹੀਂ ਸੀਗੀ ਕਿ ਮੇਰੇ ਵਿਊ ਹੋ ਸਕਣਗੇ ਜਾਂ ਲੋਕ ਮੈਨੂੰ ਪਸੰਦ ਕਰ ਪਾਣਗੇ ਜਾਂ ਮੇਰੇ ਮੈਸੇਜ ਲੋਕ ਨੂੰ ਮਤਲਬ ਮੇਰੇ ਤੱਕ ਪਹੁੰਚਾ ਪਾਣਗੇ ਜਾਂ ਕਿਸ ਤਰ੍ਹਾਂ ਕਿਸ ਤਰ੍ਹਾਂ ਨਹੀਂ, ਹਨਾ। ਬਹੁਤ ਸਾਰੇ ਆਪਣੇ ਦਿਮਾਗ ਦੇ ਵਿੱਚ ਸਾਡੇ ਪ੍ਰਭਾਵਿਤ ਗੱਲਾਂ ਜਿਹੜੀਆਂ ਮੇਰੇ ਸ਼ੋਅ ਹੋਈਆਂ। ਤੇ ਸੀਰੀਅਸਲੀ ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਅੱਜ ਉਹ ਜਦੋਂ ਮੈਂ ਉਹ ਪਿਕਚਰ ਦੇਖਦੀ ਆ ਨਾ ਤੇ ਉਹ ਸਟੋਰੀ ਮੇਰੇ ਮਾਈਂਡ ਵਿੱਚ ਇੰਨੀ ਜ਼ਿਆਦਾ ਰਿਲੀਜ਼ ਹੁੰਦੀ ਹੈ ਨਾ ਕਿ ਇਨਸਾਨ ਦੀ ਜੋ ਕਿਸਮਤ ਹੈ ਨਾ, ਇੱਕ ਸਿੰਪਲ ਜਿਹੀ ਹੈ। ਹੁਣ ਦੇਖੋ, ਮੈਂ ਇੱਕ ਨਾਰਮਲ ਜੇ ਸਿੰਪਲ ਜੇ ਬੈੱਡ ਤੇ ਬੈਠੀ ਆ, ਕੰਬਲ ਲੈ ਕੇ ਬੈਠੀ ਆ, ਬੱਚੀ ਮੇਰੇ ਕੋਲ ਹੈ, ਹਨਾ। ਤੇ ਮੈਨੂੰ ਨਹੀਂ ਪਤਾ ਰਾਤ ਤੋਂ ਦਿਨ ਮੇਰੀ ਲਾਈਫ 'ਚ ਕੀ ਚੇਂਜਸ ਆ ਜਾਣ, ਮੈਨੂੰ ਨਹੀਂ ਪਤਾ ਕਿ ਸਮੇਂ ਬਦਲਦੇ ਨਾਲ ਮੇਰੇ ਨਾਲ ਕਿਸ ਤਰ੍ਹਾਂ ਦਾ ਟਾਈਮ ਆਣਾ ਹੈ। ਤੇ ਇਸ ਲਈ ਕਦੀ ਵੀ ਨਾ ਤੁਸੀਂ ਹਾਰੋ, ਆਪਣੇ ਟੈਲੈਂਟ ਨੂੰ ਹਮੇਸ਼ਾ ਕੱਢ ਕੇ ਰੱਖੋ। ਚਾਹੇ ਤੁਹਾਡੇ ਪਿਤਾ ਸਪੋਰਟ ਕਰਨ, ਚਾਹੇ ਤੁਹਾਡੀ ਮਾਤਾ ਸਪੋਰਟ ਕਰੇ, ਚਾਹੇ ਤੁਹਾਡਾ ਕੋਈ ਵੀ ਇਨਸਾਨ ਤੁਹਾਡਾ ਮਤਲਬ ਸਪੋਰਟ ਕਰੇ, ਉਸ ਚੀਜ਼ ਨੂੰ ਹਮੇਸ਼ਾ ਆਪਣੇ ਤੋਂ ਇੰਨਾ ਕੁ ਜ਼ਿਆਦਾ ਵਧੀਆ ਇੰਪਰੂਵ ਲਿਆਓ, ਇੰਨਾ ਵਧੀਆ ਇੰਪਰੂਵ ਲਿਆਓ ਕਿ ਉਹ ਲਾਈਫ ਦਾ ਤੁਹਾਡਾ ਇੱਕ ਵਧੀਆ ਸਟਾਈਲਸ ਬਣ ਸਕੇ, ਤੁਹਾਡਾ ਇੱਕ ਸਟਾਰਸ ਬਣ ਸਕੇ, ਤੁਸੀਂ ਦੁਨੀਆ ਦੇ ਆਪਣਾ ਇੱਕ ਬਹੁਤ ਵਧੀਆ ਨਾਮ ਟਾਈਮ ਦੇ ਸਕੋ। ਤੇ I think ਮੇਰੀ ਤਰ੍ਹਾਂ ਜਿੱਦਾਂ ਮੈਂ ਤੁਹਾਨੂੰ ਸੁਪਰਸਟਾਰਸ ਦੀ ਫਿਲਮ ਦੀ ਸਟੋਰੀਜ਼ ਦੱਸੀ ਹੈ, ਉਹ ਸਟੋਰੀਜ਼ ਪੂਰੀ ਇਸ ਤਰ੍ਹਾਂ ਹੀ ਹੈ ਜਿਹੜੀ ਮੈਂ ਤੁਹਾਨੂੰ ਦੱਸੀ ਹੈ। ਤੇ ਤੁਸੀਂ ਦੇਖਣਾ ਕਿ ਉਹਦੇ ਜਿਹੜੇ ਪਿਤਾ ਹੁੰਦੇ ਨਾ, ਹਰ ਵਕਤ ਉਹ ਨਾ ਕ੍ਰੋਧਿਤ ਰਹਿੰਦੇ ਨੇ, ਮਤਲਬ ਕੋਈ ਬਿਨਾਂ ਗੱਲ ਤੋਂ ਉਹਦੀ ਮਾਤਾ ਨੂੰ ਕੁੱਟਣ ਬਹਿ ਜਾਣਾ, ਬਿਨਾਂ ਗੱਲ ਤੋਂ ਬੱਚੇ ਦੇ ਉੱਪਰ ਹੈਵੀ ਹੋਈ ਜਾਣਾ। ਮਤਲਬ ਕਈ ਜਿਹੜੇ ਪਿਤਾ ਹੁੰਦੇ ਨਾ, ਉਹ ਬਹੁਤ ਜ਼ਿਆਦਾ ਮਤਲਬ ਕਹਿੰਦੇ ਨੇ, ਹਾਂ ਜੀ ਮੈਂ ਸਵੇਰ ਦਾ ਆਇਆ ਵਾਂ, ਥੱਕਿਆ ਟੁੱਟਿਆ ਆਇਆ ਵਾਂ, ਤੇ ਮਤਲਬ ਮੈਨੂੰ ਖਾਣਾ ਬੜਾ ਵਧੀਆ ਦੋ, ਤੇ ਉਹ ਚਲੋ ਇੱਕ ਖੁਸ਼ ਹੋ ਜਾਂਦੇ ਆ। ਤੇ ਇੱਕ ਪਿਤਾ ਥੋੜੇ ਜਿਹੇ ਇਦਾਂ ਦੇ ਵੀ ਹੁੰਦੇ ਨੇ ਕਿ ਜਿਹੜਾ ਸਭ ਕੁਝ ਹੋਣ ਦੇ ਬਾਵਜੂਦ ਫੇਰ ਵੀ ਅਸੀਂ ਆਪਣੇ ਆਪ ਤੇ ਅਗਲੇ ਬੰਦੇ ਦੇ ਹੈਵੀ ਹੋਈ ਜਾਣਾ। ਉਸ ਫਿਲਮ ਦੀ ਸਟੋਰੀ ਕੁਛ ਨਾ ਇਸ ਤਰ੍ਹਾਂ ਦੀ ਦਿਖਾਈ ਹੋਈ ਹੈ ਤੇ ਬਹੁਤ ਵਧੀਆ ਸਟੋਰੀ ਹੈ, ਮੈਨੂੰ ਬਹੁਤ ਵਧੀਆ ਲੱਗੀ। ਮੈਂ ਆਹ ਫਿਲਮ ਮੈਕਸਿਮਮ ਪਤਾ ਨਹੀਂ ਦਸ ਤੋਂ ਬਾਰਾਂ ਵਾਰ ਵੇਖ ਚੁੱਕੀ ਹਾਂ, ਪਰ ਮੈਨੂੰ ਬਹੁਤ ਅੱਛੀ ਲੱਗਦੀ ਹੈ। ਤੇ ਬਾਕੀ ਉਹ ਜਿਹੜੀ ਲਾਈਫ ਸਟੋਰੀਜ਼ ਮੈਂ ਤੁਹਾਨੂੰ ਦੱਸੀ ਅੱਜ, ਸ਼ਾਇਦ ਉਹ ਸਿਸਟਮ ਵੀ ਮੇਰੇ ਆਪਣੀ ਲਾਈਫ ਨਾਲ ਵੀ ਮੈਨੂੰ ਕਦੀ ਕਦੀ ਫੀਲ ਹੁੰਦਾ ਹੈ ਕਿ ਸ਼ਾਇਦ ਮੇਰਾ ਵੀ ਸੁਪਰਸਟਾਰਸ ਵਾਲਾ ਹੀ ਹਾਲ ਹੈ। ਇੱਕ ਮੈਂ ਅੱਜ ਸਿੰਪਲ ਜਿਹੀ ਹਾਂ, ਸਧਾਰਨ ਜਿਹੀ ਹਾਂ, ਲਾਈਫ ਸਮੇਂ ਦੇ ਨਾਲ, ਵਕਤ ਦੇ ਨਾਲ ਕਦੋਂ ਬਦਲ ਜਾਣੀ ਆ ਕਿਸੇ ਦਾ ਕੁਝ ਪਤਾ ਨਹੀਂ ਹੁੰਦਾ। ਤੇ ਬਾਕੀ ਤੁਸੀਂ ਵੇਟਿੰਗ ਫॉर ਮੀ, ਵਿੱਦਿਆ ਨੂੰ ਲੈ ਕੇ ਜਾਓ। ਬਾਕੀ ਤੁਸੀਂ ਦੇਖਿਆ ਹੋਏਗਾ ਰਾਮ ਜੀ ਦੀ ਜਿਹੜੇ ਮੈਂ ਭਜਨ ਤੁਹਾਡੇ ਅੱਗੇ ਸ਼ੋਅ ਕੀਤੇ ਸੀ, ਉਹ ਭਜਨ ਮਤਲਬ ਤੁਸੀਂ ਸਾਰਿਆਂ ਨੇ ਸੁਣੇ ਹੋਣਗੇ। ਮੇਰਾ ਉਹ ਵੌਇਸ ਸਾਊਂਡਸ ਖੁਦ ਦਾ ਹੈਗਾ ਹੈ। ਰਾਮ ਜੀ ਦੀ ਭਜਨ ਦੀ ਲਾਈਨ ਚੱਲ ਰਹੀ ਸੀ, ਉਹ ਤੁਸੀਂ ਸਾਰਿਆਂ ਨੇ ਸੁਣੇ ਹੀ ਹੋਣਗੇ। ਸਿੰਪਲ ਜਿਹੜੇ Song ਹੈ, ਮੈਂ ਪੰਜਾਬੀ ਆਪਣੀ ਡਾਟਰ ਦੇ ਨਾਲ ਬੋਲਿਆ, ਉਹ ਵੀ ਤੁਸੀਂ ਸੁਣਿਆ ਹੋਏਗਾ। ਤੁਹਾਨੂੰ ਕਿਹਦੇ ਵਿੱਚ ਵੌਇਸ ਜ਼ਿਆਦਾ ਬੈਸਟ ਲੱਗੀ, ਉਹਦੇ ਬਾਰੇ ਮੈਨੂੰ ਰਿਪਲਾਈ ਐਂਡ ਕਮੈਂਟਸ ਜ਼ਰੂਰ ਦੇਣਾ। ਤੇ ਬਾਕੀ ਤੁਹਾਡੇ ਅੱਗੇ ਇੱਕ ਰਿਕੁਐਸਟ ਹੈ ਕਿ ਜਿੱਦਾਂ ਤੁਸੀਂ ਮੇਰੀ ਸਟੇਟਸ ਫੋਟੋ ਫੇਸਬੁੱਕ ਦੇ ਉੱਪਰ, ਜਿਹਨੂੰ ਤੁਸੀਂ ਲਾਈਕਸ ਭੇਜਦੇ ਹੋ, ਸ਼ੇਅਰਸ ਭੇਜਦੇ ਹੋ, ਬਹੁਤ ਸਾਰਾ ਮਤਲਬ ਮੈਸੇਜ ਵੀ ਲਿਖਦੇ ਹੋ, ਤੇ ਇਸ ਤਰ੍ਹਾਂ ਕੋਸ਼ਿਸ਼ ਕਰਿਆ ਕਰੋ ਮੇਰੇ ਗੁਰੂ ਮਹਾਰਾਜ ਜੀ ਨੂੰ ਵੀ ਲਾਈਕ ਕਰਿਆ ਕਰੋ, ਮੇਰੇ ਗੁਰੂ ਮਹਾਰਾਜ ਦੇ ਲਈ ਵੀ ਕੋਈ ਕਮੈਂਟਸ ਭੇਜਿਆ ਕਰੋ, ਕਿਉਂਕਿ ਬਹੁਤ ਵਧੀਆ ਲੱਗਦਾ ਹੈ ਜਦੋਂ ਸਾਡੇ ਗੁਰੂ ਮਹਾਰਾਜ ਜੀ ਲਈ ਕੋਈ ਅੱਛੀ ਗੱਲਾਂ ਲਿਖੇ ਜਾਂ ਅੱਛੇ ਕਮੈਂਟਸ ਦੇਣ, ਚਾਹੇ ਅੱਛੇ ਲਾਈਕਸ ਦੇਣ, ਕਿਉਂਕਿ ਮੇਰੀ ਫੋਟੋ ਨੂੰ ਤਾਂ ਤੁਸੀਂ ਲਾਈਕ ਔਰ ਕਮੈਂਟਸ ਜ਼ਰੂਰ ਦਿੰਦੇ ਹੋ। ਔਰ ਮੇਰੇ ਚਾਹੁੰਦੀ ਕਿ ਮੇਰੇ ਗੁਰੂ ਮਹਾਰਾਜ ਜੀ ਮੇਰੇ ਭਜਨ ਜਿਹੜੇ ਵੀ ਮੈਂ ਰਾਮ ਜੀ ਦੇ ਪ੍ਰਤੀ ਗਾਉਂਦੀ ਹਾਂ, ਉਸ ਬਾਰੇ ਵੀ ਮੇਰੇ ਕਮੈਂਟਸ ਐਂਡ ਮੈਸੇਜ ਦਿਆ ਕਰੋ। ਬਾਕੀ ਤੁਹਾਨੂੰ ਮੇਰੀ ਜਿਹੜੀ ਗੱਲਬਾਤ ਉਹ ਮੇਰੀ ਕਿਸ ਤਰ੍ਹਾਂ ਦੀ ਲੱਗੀ, ਉਹਦੇ ਬਾਰੇ ਵੀ ਮੈਨੂੰ ਰਿਪਲਾਈ ਜ਼ਰੂਰ ਦੇਣਾ। ਬਾਕੀ ਉਹ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਮੈਂ ਫਿਲਮ ਦਾ ਸ਼ੂਟਸ ਦਾ ਤੁਹਾਨੂੰ ਦੱਸਿਆ, ਉਹ ਬਾਰੇ ਜਿਹੜੀ ਸਟੋਰੀ ਹੈ ਉਹ ਲਾਈਫ ਦੀ ਬਿਲਕੁਲ ਸਹੀ ਸਟੋਰੀ ਹੈ। ਤੁਸੀਂ ਦੇਖੋਗੇ ਤੇ ਸ਼ਾਇਦ ਤੁਸੀਂ ਮੇਰੀ ਤਰ੍ਹਾਂ ਥੰਮ ਜਾਓਗੇ। ਤੇ ਵਾਕਈ ਉਹ ਚੈਨਲ ਟਾਈਪ ਦੇ ਵਿੱਚ ਜਿਸ ਤਰ੍ਹਾਂ ਉਹਨੇ ਲੜਕੀ ਨੇ ਆਪਣੇ ਆਪ ਦਾ ਪੂਰਾ ਦਿਖਾਇਆ ਕਿ ਹਾਂ, ਮੈਂ ਲਾਈਫ ਵਿੱਚ ਕੁਝ ਬਣਨਾ ਚਾਹੁੰਦੀ, ਤਾਂ ਵਾਕਈ ਉਹ ਇੱਕ ਲਾਈਫ ਵਿੱਚ ਸਟਾਰਸ ਬਣ ਵੀ ਗਈ। ਤੇ ਬਾਕੀ ਉਹਦੀ ਸਟੋਰੀਜ਼ ਦੇਖ ਕੇ ਮੈਨੂੰ ਆਪਣੇ ਆਪ 'ਚ ਵੀ ਇਹ ਚੀਜ਼ ਫੀਲ ਹੁੰਦੀ ਹੈ, ਸਮਾਂ ਔਰ ਘੜੀ ਸਮੇਂ ਦਾ ਕੁਛ ਨਹੀਂ ਪਤਾ। ਕਹਿੰਦੇ ਨਾ ਉਹ ਸੌਂਗਸ ਕੁਛ ਤੁਸੀਂ ਸੁਣਿਆ ਹੋਏਗਾ, ਕਿਸਮਤ ਬਦਲਦੀ ਦੇਖੀ ਮੈਂ, ਵਕਤ ਬਦਲਦਾ ਦੇਖਿਆ ਮੈਂ, ਇੱਥੇ ਲੋੜ ਪੈਣ ਤੇ ਦੁਨੀਆ ਦੇ ਸਭ ਬਦਲਦੇ ਦੇਖੇ ਮੈਂ, ਸਭ ਕੁਛ ਬਦਲ ਗਿਆ ਮੇਰਾ, ਹੈ ਨਾ। ਜਦੋਂ ਸਮਾਂ, ਵਕਤ, ਲੋਕ, ਪਰਲੋਕ ਸਾਰੇ ਤੁਹਾਨੂੰ ਛੱਡ ਦਿੰਦੇ ਨਾ, ਤੇ ਉਸ ਟਾਈਮ ਪਰਮਾਤਮਾ ਜਦੋਂ ਤੁਹਾਡੇ ਨਾਲ ਆਣ ਖੜਾ ਹੁੰਦਾ ਹੈ ਨਾ, ਉਹ ਸਭ ਰਿਸ਼ਤੇ ਜਿਹੜੇ ਨਾ ਇੱਕ ਪਾਸੇ ਹੋ ਜਾਂਦੇ ਤੇ ਰੱਬ ਇੱਕ ਪਾਸੇ ਹੋ ਜਾਂਦਾ। ਇਸ ਲਈ ਬਾਕੀ ਮੈਂ ਤੁਹਾਡੇ ਚੈਨਲ ਦੇ ਨਾਲ ਤੁਹਾਨੂੰ ਜੁੜਦੀ ਰਵਾਂਗੀ, ਤੁਹਾਡੇ ਨਾਲ ਮਿਲਦੀ ਰਵਾਂਗੀ, ਗੱਲਬਾਤ ਕਰਦੀ ਰਵਾਂਗੀ। ਬਾਕੀ ਮੈਂ ਜਲਦੀ ਜਿਹੜਾ ਆਪਣਾ ਨੰਨੀ ਕਲੀ ਦਾ ਪਾਰਟ ਸਾਡਾ ਚੱਲ ਰਿਹਾ ਹੈ, ਉਹ ਮੈਂ ਨੰਨੀ ਕਲੀ ਦਾ ਪਾਰਟਸ ਲੈ ਕੇ ਤੁਹਾਡੇ ਲਈ ਕੱਲ ਹਾਜ਼ਰ ਹੋਵਾਂਗੀ। ਉਹਦਾ ਪਾਰਟ ਇੱਕ ਔਰ ਪਾਰਟ ਦੋ ਤੁਸੀਂ ਦੋਨੇ ਚੈੱਕ ਕਰ ਲਿੱਤੇ ਹੋਣਗੇ। ਇੱਕ ਐਕਸਰਸਾਈਜ਼ ਦਾ ਪਾਰਟ ਸੀਗਾ ਤੇ ਇੱਕ ਜਿਸ ਦਿਨ ਗਵਰਨਮੈਂਟ ਸਕੂਲ ਦੇ ਵਿੱਚ ਜਿਹੜੇ ਬੈਗ ਮਿਲੇ ਨੇ ਬੱਚਿਆਂ ਨੂੰ, ਉਹਦੇ ਲਈ ਮੈਂ ਪਾਰਟਸ ਕੀਤਾ ਸੀ। ਬਾਕੀ ਮੈਂ ਜਲਦੀ ਤੁਹਾਡੇ ਨਾਲ ਕੱਲ ਮਿਲਾਂਗੀ ਇੱਕ ਨਵਾਂ ਵੀਡੀਓਸ ਲੈ ਕੇ ਨੰਨੀ ਕਲੀ ਦਾ, ਤੇ ਪਾਰਟ ਨੰਬਰ ਤਿੰਨ ਦਾ ਜਿਹੜਾ ਮੈਂ ਤੁਹਾਨੂੰ ਦਿਖਾਵਾਂਗੀ। ਇਹਦੇ ਵਿੱਚ ਪਾਰਟਸ ਮੈਂ ਪੰਜ ਬਣਾਵਾਂਗੀ। ਪਹਿਲੇ ਪਾਰਟਸ ਮੈਂ ਨੌਂ ਬਣਾਏ ਸੀ, ਜਿਹੜੇ ਤੁਸੀਂ ਦੇਖੇ ਹੀ ਹੋਣਗੇ, ਜਿਹੜਾ ਆਪਣਾ ਚੱਲ ਰਿਹਾ ਸੀ ਸਾਡਾ। ਤੇ ਇਸ ਟਾਈਮ ਹੁਣ ਜਿਹੜੇ ਆ ਪਾਰਟਸ ਮੈਂ ਪੰਜ ਬਣਾਵਾਂਗੀ, ਕਿਉਂਕਿ turn by turn, turn by turn ਚੱਲਦਾ ਜਾਵੇ ਤੇ ਉਹ ਇੱਕ ਚੈਪਟਰ ਦੀ ਤਰ੍ਹਾਂ ਕਾਪੀ ਬਣ ਜਾਂਦੀ ਹੈ, ਤੇ ਉਹ ਵਧੀਆ ਲੱਗਦਾ ਜਦੋਂ ਕੋਈ ਟਰਨ ਬਾਈ ਟਰਨ ਚੀਜ਼ ਨੂੰ ਰਿਸੀਵਡ ਕਰੇ ਜਾਂ ਚੈੱਕ ਕਰੇ।
ਬਾਕੀ ਮੇਰੀ ਗੱਲਬਾਤ ਕਰਨ ਦੇ ਵਿੱਚ ਜਾਂ ਕੋਈ ਮੈਸੇਜ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮਸ ਜਾਂ ਤੁਹਾਨੂੰ ਕੋਈ ਮਿਸਟੇਕਸ ਹੋਈ ਹੋਵੇ ਤਾਂ ਉਹਦੇ ਲਈ ਮੈਨੂੰ ਮਾਫੀ ਚਾਹੁੰਦੀ ਹਾਂ ਤੁਹਾਡੇ ਕੋਲੋਂ। ਬਾਕੀ ਤੁਹਾਡੀ ਮੈਂ ਮੋਨਿਕਾ ਧਵਨ ਤੁਹਾਡੇ ਚੈਨਲ ਦੇ ਨਾਲ ਜੁੜਦੀ ਰਵਾਂਗੀ। ਧੰਨਵਾਦ, ਸ਼ੁਕਰਾਨਾ ਤੁਹਾਡਾ। Thank you so much.